ਦੋਸਤੋ, Panj Pani Tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਤੋਂ ਲਗਭਗ ਚਾਰ ਸਾਲ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਅਸੀਂ, ਲਾਈਵ ਕੀਤਾ ਸੀ ਬਠਿੰਡਾ ਦੇ ਸਿਰਕੀ ਬਾਜ਼ਾਰ, ਸਦਰ ਬਾਜ਼ਾਰ ਦਾ, ਜਿੱਥੇ ਕਿ ਪੋਸਟਰ ਲੱਗੇ ਹੋਏ ਸੀ ਕਿ ਜੌਬ ਕਰੋ, ਪੰਜ ਤੋਂ ਦਸ ਹਜ਼ਾਰ ਰੁਪਏ ਡੇਲੀ ਦਾ ਕਮਾਓ। ਉਹ ਜੌਬ ਕਿਹੜੀ ਸੀਗੀ, ਉਹ ਵੀ ਤੁਸੀਂ ਬਹੁਤਾਂ ਨੇ ਦੇਖੀ ਹੋਣੀ ਹੈ ਕਿ I card ਬਣਾਉਂਦੇ ਸੀ ਪਹਿਲਾਂ ਉਹਦਾ ਕਿ I card ਤੁਹਾਡਾ ਬਣਾਵਾਂਗੇ ਅਸੀਂ, ਪੈਸੇ ਭਰਵਾ ਲੈਂਦੇ ਸੀਗੇ ਵੀ ਤੁਹਾਡੀ ਐਂਟਰੀ ਫੀਸ ਹੈ, ਪਹਿਲਾਂ ਤਾਂ ਦੋ ਹਜ਼ਾਰ ਰੁਪਏ ਐਂਟਰੀ ਫੀਸ ਹੈ, ਉਸ ਤੋਂ ਬਾਅਦ ਤੁਹਾਡਾ I card ਬਣੂਗਾ, ਫਿਰ ਤੁਹਾਨੂੰ ਇਹੋ ਜਿਹੀਆਂ ਲੇਡੀਜ਼ ਦੇ ਕੋਲ ਭੇਜਿਆ ਕਰਾਂਗੇ ਜਿਨ੍ਹਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਕਹਿ ਸਕਦੇ ਸੀ ਪੁਰਸ਼ਾਂ ਦੀ ਜਿਸਮ ਫਰੋਸ਼ੀ ਦਾ ਧੰਦਾ ਸੀਗਾ। ਸਾਡੀ ਹੈਡਲਾਈਨ ਵੀ ਇਹੀ ਸੀਗੀ ਅਤੇ ਉਹ ਪੈਸੇ ਭਰਵਾ ਕੇ ਬਲੌਕ ਕਰ ਦਿੰਦੇ ਸੀਗੇ ਅਤੇ ਦੂਜੇ ਤਰ੍ਹਾਂ ਦੇ ਸੀਗੇ, ਇੱਕ ਬੁਲਾ ਲੈਂਦੇ ਸੀਗੇ, ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਬਣਾ ਲੈਂਦੇ ਸੀ, ਉਸ ਤੋਂ ਬਾਅਦ ਬਲੈਕਮੇਲ ਕਰਦੇ ਸੀ। ਅਸੀਂ ਉਹ ਵੀਡੀਓ ਪਾਈ ਸੀ ਅਵੇਅਰਨੈਸ ਵਾਸਤੇ ਕਿ ਲੋਕ ਅਵੇਅਰ ਹੋ ਜਾਣ ਅਤੇ ਇਹਨਾਂ ਦੇ ਝਾਂਸੇ 'ਚ ਨਾ ਫਸਣ, ਅਤੇ ਲੋਕਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਚੱਲੀ ਸੀ ਵੀਡੀਓ ਅਤੇ ਉਹ ਆਖਰਕਾਰ ਬਠਿੰਡੇ 'ਚੋਂ ਬੰਦ ਹੋ ਗਏ। ਉਸ ਤੋਂ ਬਾਅਦ ਨਹੀਂ ਦੇਖੇ ਉਸ ਤਰ੍ਹਾਂ ਦੇ ਪੋਸਟਰ। ਪਰ ਇਹ ਜਿਹੜੇ ਗਰੋਹ ਹੁੰਦੇ ਆ ਦੋਸਤੋ, ਇਸ ਤਰ੍ਹਾਂ ਦੇ ਗਰੋਹ ਇਹ ਤਰੀਕੇ ਬਦਲ ਲੈਂਦੇ ਆ। ਜਿਹੜੇ ਪੋਸਟਰ ਵਾਲਾ ਸਕੈਮ ਸੀਗਾ ਉਹ ਬੰਦ ਹੋ ਗਿਆ, ਪਰ ਤਰੀਕਾ ਬਦਲ ਲਿਆ। ਹੁਣ ਹੁਣ ਵੀ ਉਹੋ ਜਿਹੇ ਗਰੋਹ ਹੈਗੇ ਆ ਬਹੁਤ। ਕੱਲ੍ਹ ਦੀ ਹੀ ਘਟਨਾ, ਇੱਕ ਚਾਰ ਵਿਅਕਤੀ ਗ੍ਰਿਫਤਾਰ ਕੀਤਾ, ਜਿਹਦੇ 'ਚ ਦੋ ਮਹਿਲਾਵਾਂ ਨੇ ਅਤੇ ਦੋ ਮੁੰਡੇ ਆ। ਇਹ ਕੀ ਕਰਦੀ ਸੀ, ਸਟੇਸ਼ਨ ਦੇ ਆਸੇ-ਪਾਸੇ, ਜਿਹੜਾ ਰੇਲਵੇ ਸਟੇਸ਼ਨ ਹੈ ਬਠਿੰਡਾ ਦਾ, ਉਹਦੇ ਆਸੇ-ਪਾਸੇ ਘੁੰਮਦੇ ਰਹਿੰਦੇ ਸੀ ਰਾਤ ਦੇ ਟਾਈਮ, ਅਤੇ ਜਿਹੜੇ ਯਾਤਰੀ ਆਉਂਦੇ ਸੀਗੇ ਬਾਹਰਲੇ, ਉਹਨਾਂ ਨੂੰ ਇਹ ਕੁੜੀਆਂ ਜਿਹੜੀਆਂ ਫਸਾ ਲੈਂਦੀਆਂ ਸੀਗੀਆਂ ਅਤੇ ਸਟੇਸ਼ਨ ਦੇ ਨੇੜੇ ਹੀ ਕਿਤੇ ਇਹਨਾਂ ਨੇ ਲੈਣੋਂ ਪਾਰ ਇੱਕ ਕਮਰਾ ਲੈ ਰੱਖਿਆ ਸੀਗਾ, ਵਰਗਲਾ ਕੇ ਲੈ ਜਾਂਦੇ ਸੀ ਆਪਦੀਆਂ ਮਿੱਠੀਆਂ ਮਿੱਠੀਆਂ ਗੱਲਾਂ, ਯਾਨੀ ਕਿ ਹਨੀਟ੍ਰੈਪ ਜਿਹਨੂੰ ਕਹਿੰਦੇ ਆ, ਹਨੀਟ੍ਰੈਪ, ਕੁੜੀਆਂ ਵਰਗਲਾ ਕੇ ਲੈ ਜਾਂਦੀਆਂ ਸੀ ਆਪਦੇ ਨਾਲ ਆਪਦੇ ਰੂਮ ਦੇ ਵਿੱਚ। ਉੱਥੇ ਆ ਕੇ ਉਹਨਾਂ ਦੀ ਕੱਪੜੇ ਉਤਾਰ ਕੇ, ਜਦੋਂ ਕੱਪੜੇ ਲਾਹ ਦਿੰਦੇ ਸੀ, ਉਸ ਤੋਂ ਬਾਅਦ ਵੀਡੀਓ ਬਣਾ ਦਿੱਤੀ ਜਾਂਦੀ ਸੀ। ਫਿਰ ਉਹਨਾਂ ਦੇ ਜਿਹੜੇ ਹੈਗੇ ਆ ਪੈਸੇ ਖੋਹ ਲਏ ਜਾਂਦੇ ਸੀ। ਉਹਨਾਂ ਦੇ ਨਾਲ ਮੁੰਡੇ ਸੀਗੇ, ਨਾਲ ਜਿਹੜੇ ਨਾਲ ਮੁੰਡੇ ਸੀ ਮੁੰਡੇ ਸੀ ਉਹ ਮੌਕੇ 'ਤੇ ਆ ਜਾਂਦੇ ਜਦੋਂ ਕੱਪੜੇ ਲਾਹ ਰੱਖੇ ਹੁੰਦੇ ਸੀਗੇ। ਵੀਡੀਓ ਬਣਾਉਣ ਤੋਂ ਬਾਅਦ ਫਿਰ ਉਹਨੂੰ ਬਲੈਕਮੇਲ ਕੀਤਾ ਜਾਂਦਾ, ਕੁੱਟਿਆ ਵੀ ਜਾਂਦਾ, ਪੈਸੇ ਖੋਹ ਲਏ ਜਾਂਦੇ ਸੀ ਅਤੇ ਏ ਟੀ ਐਮ ਜਿਹੜੇ ਹੁੰਦੇ ਸੀਗੇ, ਡੈਬਿਟ ਕਾਰਡ, ਉਹ ਲੈ ਕੇ ਉਹਨਾਂ ਤੋਂ ਉਹ 'ਚੋਂ ਪੈਸੇ ਕਢਾ ਲੈਂਦੇ ਸੀ ਧਮਕਾ ਕੇ, ਡਰਾ ਧਮਕਾ ਕੇ। ਅਤੇ ਕੱਲ੍ਹ ਘਟਨਾ ਹੋਈ ਹੈ, ਇਹ ਇਹਨਾਂ ਗਰੋਹ ਦੇ ਇਸ ਗਰੋਹ ਦੇ ਚਾਰ ਮੈਂਬਰ ਫੜੇ ਗਏ ਆ। ਟੋਟਲ ਛੇ ਮੈਂਬਰ ਸੀਗੇ, ਜਿਨ੍ਹਾਂ ਦੇ ਵਿੱਚੋਂ ਚਾਰ ਫੜੇ ਗਏ, ਦੋ ਮਹਿਲਾਵਾਂ ਨੇ ਅਤੇ ਦੋ ਹੈਗੇ ਮੁੰਡੇ ਇਹਨਾਂ ਦੇ ਵਿੱਚ। ਇਹ ਦੋਨੇ ਆਪਸ 'ਚ ਪਤੀ ਪਤਨੀ ਹੈ, ਦੋਨੇ ਜਿਹੜੇ ਦੋ ਜੋੜੇ ਹੈਗੇ ਆ। ਇਹ ਫੜਿਆ ਕੱਲ੍ਹ। ਇੱਕ ਆਰਮੀ ਵਾਲਾ ਜਵਾਨ ਸੀ, ਉਹਨੂੰ ਉਹ ਛੱਡਣ ਆਇਆ ਸੀ ਆਪਦੇ ਕਿਸੇ ਰਿਸ਼ਤੇਦਾਰ ਨੂੰ ਲੈਣ ਵਾਸਤੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਸਕਰੀਨ 'ਤੇ। ਇਹ ਚਾਰੇ ਪੁਲਿਸ ਨੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਅੱਜ ਪੇਸ਼ ਕੀਤਾ ਅਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਅਤੇ ਆਰਮੀ ਵਾਲਾ ਜਿਹੜਾ ਪਰਸਨ ਸੀਗਾ, ਆਰਮੀ ਦਾ ਜਵਾਨ ਸੀ, ਉਹਨੂੰ ਜਿਹੜਾ ਛੱਡਣ ਆਇਆ ਸੀ ਸਟੇਸ਼ਨ 'ਤੇ ਕਿਸੇ ਆਪਦੇ ਰਿਸ਼ਤੇਦਾਰ ਨੂੰ, ਉਸ ਤੋਂ ਬਾਅਦ ਦੋ ਕੁੜੀਆਂ ਨੇ ਆ ਕੇ ਇਹਨੂੰ ਗੱਲਾਂ 'ਚ ਲਿਜਾ ਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਨਾਲ ਲੈ ਗਈਆਂ। ਲੈਣੋਂ ਪਾਰ ਇੱਕ ਜਿਹੜਾ ਰੂਮ ਲੈ ਰੱਖਿਆ ਉੱਥੇ ਲੈ ਗਈਆਂ। ਉੱਥੇ ਲਿਆ ਕੇ ਉਹਦੀ ਅਸ਼ਲੀਲ ਵੀਡੀਓ ਪਹਿਲਾਂ ਬਣਾਈ ਕੱਪੜੇ ਉਤਾਰ ਕੇ। ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕੀਤਾ ਕਿ ਪੈਸੇ ਖੋਹ ਲਏ। ਫਿਰ ਉਹਦੇ ਏ ਟੀ ਐਮ ਦੇ ਵਿੱਚੋਂ ਅੱਡ ਅੱਡ ਥਾਵਾਂ ਤੋਂ ਨੱਬੇ ਹਜ਼ਾਰ ਰੁਪਏ ਕਢਾ ਲਏ, ਧਮਕਾ ਕੇ ਉਹ ਤੋਂ ਪਾਸਵਰਡ ਪੁੱਛ ਕੇ ਨੱਬੇ ਹਜ਼ਾਰ ਕਢਵਾ ਲਏ। ਫਿਰ ਉਹਨੇ ਪੁਲਿਸ ਨੂੰ ਸੂਚਨਾ ਦਿੱਤੀ ਇਸ ਤੋਂ ਬਾਅਦ ਕਿ ਮੇਰੇ ਨਾਲ ਆਹ ਘਟਨਾ ਹੋ ਗਈ ਹੈ। ਅਤੇ ਆਹ ਅਖਬਾਰ 'ਚ ਦੇਖ ਸਕਦੇ ਹੋ, ਖਬਰ ਵੀ ਲੱਗੀ ਹੋਈ ਹੈ। ਤੁਹਾਨੂੰ ਉਹ ਵੀਡੀਓ ਵੀ ਚਲਾ ਕੇ ਚੱਲ ਰਹੀ ਹੈ ਸਕਰੀਨ 'ਤੇ, ਦਿਖਾ ਦਿੰਦੇ ਹਾਂ। ਇਹਨਾਂ ਵਿੱਚੋਂ ਚਾਰ ਸੀ, ਚਾਰੇ ਬਠਿੰਡੇ ਤੋਂ ਬਾਹਰ ਦੇ ਸੀਗੇ, ਅਤੇ ਜਿਹਦਾ ਜਿਨ੍ਹਾਂ 'ਚੋਂ ਇੱਕ ਜਸਪ੍ਰੀਤ ਕੌਰ ਰਾਮਪੁਰਾ ਫੂਲ ਦੀ ਸੀ, ਰੀਨਾ ਕੌਰ ਤਲਵੰਡੀ ਸਾਬੋ ਦੀ ਸੀ, ਹਸਰਤ ਕੁਮਾਰ ਰਾਮਪੁਰਾ ਫੂਲ ਦਾ, ਨਵਦੀਪ ਸਿੰਘ ਤਲਵੰਡੀ ਸਾਬੋ ਦਾ, ਦਿਲਬਾਗ ਸਿੰਘ ਵਾਸੀ ਕੋਟ ਈਸੇ ਖਾਂ, ਸੰਜੀਵ ਕੁਮਾਰ ਵਾਸੀ ਬੇਗੂ ਸਿਰਸਾ ਦਾ। ਇਹਨਾਂ 'ਚੋਂ ਚਾ ਜਸਪ੍ਰੀਤ ਕੌਰ ਅਤੇ ਸੰਜੀਵ ਕੁਮਾਰ ਦੀ ਗ੍ਰਿਫਤਾਰੀ ਹਜੇ ਬਾਕੀ ਹੈ ਅਤੇ ਚਾਰ ਜਿਹੜੇ ਹੈਗੇ ਆ ਫੜੇ ਗਏ ਆ, ਦੋ ਮਹਿਲਾਵਾਂ ਅਤੇ ਚਾਰ ਜਿਹੜੇ ਹੈਗੇ ਆ ਟੋਟਲ ਫੜੇ ਗਏ ਆ, ਦੋ ਮਹਿਲਾਵਾਂ ਅਤੇ ਦੋ ਪੁਰਸ਼ ਰਹਿ ਗਏ। ਅਤੇ ਵੀਡੀਓ ਦੋਸਤੋ ਬਣਾਉਣ ਦਾ ਸਾਡਾ ਮਕਸਦ ਇਹ ਹੈ ਕਿ ਸਾਡਾ ਕੋਲ ਮਕਸਦ ਹੈ ਕਿ ਅਵੇਅਰ ਹੋਣ ਲੋਕ, ਇਹਨਾਂ ਦੇ ਝਾਂਸੇ 'ਚ ਨਾ ਫਸਣ। ਇਹੋ ਜਿਹੇ ਬਹੁਤ ਸਾਰੇ ਗਰੋਹ ਹੈਗੇ ਆ ਬਠਿੰਡਾ ਦੇ ਵਿੱਚ, ਇਹ ਜਿਹੜਾ ਸਟੇਸ਼ਨ ਕੋਲੇ ਇਹ ਗਸ਼ਤ ਕਰਦੇ ਹੁੰਦੇ ਸੀਗੇ। ਅਤੇ ਇਸੇ ਤਰ੍ਹਾਂ ਦਾ ਇੱਕ ਫੌਜੀ ਚੌਕ ਤੋਂ ਲੈ ਕੇ I T ਚੌਕ ਹੈ ਜਿਹੜਾ, ਉੱਥੇ ਵੀ ਇੱਕ ਇਸ ਤਰ੍ਹਾਂ ਦਾ ਗਰੋਹ ਹੈਗਾ, ਉਹ ਵੀ ਹੋ ਸਕਦਾ ਇਹੀ ਹੋਣ। ਅਤੇ ਪਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ, ਅਣਜਾਣ ਬੰਦੇ ਨਾਲ ਗੱਲ ਨਾ ਕਰੋ। ਇਹਦੇ ਨੀਚੇ ਲਿਖਿਆ ਵੀ ਹੈ ਕਿ ਸਾਵਧਾਨੀ ਕੀ ਵਰਤੀ, ਇਹਨਾਂ ਤੋਂ ਬਚਣ ਦੇ ਕੀ ਤਰੀਕੇ ਹੈਗੇ ਆ। ਅਣਜਾਣ ਲੋਕਾਂ ਨਾਲ ਗੱਲਬਾਤ ਨਾ ਕਰੋ, ਸਾਵਧਾਨੀ ਵਰਤੋ। ਕਿਸੇ ਵੀ ਜੋ ਸ਼ੱਕੀ ਵਿਅਕਤੀ ਹੈ, ਕੋਈ ਸ਼ੱਕੀ ਲੱਗਦਾ ਤੁਹਾਨੂੰ, ਸ਼ੱਕੀ ਮਾਹੌਲ ਬਣ ਗਿਆ, ਉਹਦੇ ਪੁਲਿਸ ਦੀ ਹੈਲਪਲਾਈਨ 'ਤੇ ਕਾਲ ਕਰੋ ਇੱਕ ਸੌ ਬਾਰਾਂ 'ਤੇ। ਇਹ ਜਿਹੀਆਂ ਘਟਨਾਵਾਂ ਦੀ ਜੇ ਸੂਚਨਾ ਦੇਣੀ ਹੋਵੇ ਕਿਸੇ ਨੇ, ਇੱਕ ਸੌ ਬਾਰਾਂ 'ਤੇ ਕਾਲ ਕਰ ਸਕਦਾ। ਪੀੜਤ ਕਿਸੇ ਵੀ ਪ੍ਰਕਾਰ ਦੀ ਸ਼ਰਮਿੰਦਗੀ ਸ਼ਰਮਿੰਦਗੀ ਤੋਂ ਬਗੈਰ ਪੁਲਿਸ ਨੂੰ ਸੂਚਨਾ ਦੇ ਸਕਦਾ, ਉਹਦੀ ਜਿਹੜੀ ਪਛਾਣ ਹੈਗੀ ਆ ਉਹ ਗੁਪਤ ਰੱਖੀ ਜਾਊਗੀ। ਅਤੇ ਅੱਜ ਇਸ ਸੰਬੰਧੀ ਜਿਹੜੀ ਹੈਗੀ ਆ ਕਾਨਫਰੰਸ ਵੀ ਹੋਈ ਹੈ। ਇਹ ਜ਼ਿਆਦਾ ਮੋਸਟਲੀ ਕੀ ਕਰਦੇ ਸੀ, ਜਿਹੜੇ ਸੈਨਾ ਦੇ ਆਰਮੀ ਦੇ ਜਵਾਨ ਸੀ ਉਹਨਾਂ ਨੂੰ ਫਸਾਉਂਦੇ ਸੀਗੇ, ਕਿਉਂਕਿ ਉਹ ਇਕੱਲੇ ਸਫ਼ਰ ਕਰਦੇ ਆ ਮੋਸਟਲੀ, ਇਸ ਕਰਕੇ ਏ ਟੀ ਐਮ ਖੋਲ੍ਹ ਦਿੰਦੇ ਸੀਗੇ। ਅਤੇ ਇਹਦੇ ਵਿੱਚ ਲੇਡੀਜ਼ ਹੈਗੀਆਂ, ਚਾਰ ਆਰੋਪੀ ਗ੍ਰਿਫਤਾਰ ਹੋਏ ਆ ਅਤੇ ਰੇਲਵੇ ਸਟੇਸ਼ਨ ਦੇ ਆਸੇ ਪਾਸੇ ਇਹ ਹਨੀਟ੍ਰੈਪ ਗੈਂਗ ਸੀ। ਅਤੇ ਦੋਸਤੋ ਸਾਡਾ ਮਕਸਦ ਇਹ ਹੈ ਵੀਡੀਓ ਬਣਾਉਣ ਦਾ ਕਿ ਇਹਨਾਂ ਦੇ ਝਾਂਸੇ 'ਚ ਕੋਈ ਹੋਰ ਭੋਲਾ ਭਾਲਾ ਇਨਸਾਨ ਨਾ ਫਸੇ, ਤਾਂ ਇਹਨਾਂ ਦੇ ਜਿਹੜਾ ਗਰੋਹ ਹੈਗਾ ਆਪੇ ਬੰਦ ਹੋ ਜਾਣਾ। ਜੇ ਲੋਕ ਇਹਨਾਂ ਕੋਲ ਜਾਣੇ ਬੰਦ ਹੋ ਗਏ, ਇਹਨਾਂ ਦੇ ਝਾਂਸੇ ਫਸਣੇ ਬੰਦ ਹੋ ਗਏ। ਇਸੇ ਤਰ੍ਹਾਂ ਜਿਹੜਾ ਪਹਿਲਾਂ ਅਸੀਂ ਲਾਈਵ ਕੀਤਾ ਹੁੰਦਾ ਕੀਤਾ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਮੇਰੇ ਖਿਆਲ ਦੇ ਵਿੱਚ ਚਾਰ ਸਾਲ ਪਹਿਲਾਂ, ਵੀਹ ਇੱਕੀ ਦਾ ਦੀ ਗੱਲ ਹੈ, ਅਤੇ ਉਹਦੇ ਉਹਨਾਂ ਬਾਰੇ ਲੋਕਾਂ ਨੂੰ ਪਤਾ ਲੱਗਿਆ, ਵੀਡੀਓ ਬਹੁਤ ਵਾਇਰਲ ਹੋਈ ਅਤੇ ਲੋਕ ਉਹਨਾਂ ਕੋਲ ਜਾਣੇ ਬੰਦ ਹੋ ਗਏ, ਤਾਂ ਉਹਨਾਂ ਜਿਹੜਾ ਹੈਗਾ ਗੈਂਗ ਖਤਮ ਹੋ ਗਿਆ। ਤਾਂ ਇਸੇ ਤਰ੍ਹਾਂ ਜੇ ਆਪਾਂ ਅਵੇਅਰ ਹੋ ਜਾਈਏ ਤਾਂ ਇਹੋ ਜਿਹੀ ਘਟਨਾ ਤੋਂ ਬਚ ਸਕਦੇ ਹਾਂ, ਬਚਿਆ ਜਾ ਸਕਦਾ। ਅਣਜਾਣ ਬੰਦਿਆਂ ਨਾਲ ਗੱਲ ਨਾ ਕਰੋ, ਪੁਲਿਸ ਨੂੰ ਸੂਚਨਾ ਦਿਓ ਜੇ ਕੋਈ ਸੱਚੀ ਸ਼ੱਕੀ ਲੱਗਦਾ ਤਾਂ ਇਹਨਾਂ ਦੇ ਝਾਂਸੇ 'ਚ ਨਾ ਆਓ।
ਇਹ ਚਾਰ ਵਿਅਕਤੀ ਆ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਚਾਰਾਂ ਨੂੰ ਜਿਹੜਾ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਸ 'ਚ ਦੋ ਮਹਿਲਾਵਾਂ ਨੇ, ਦੋ ਪੁਰਸ਼ ਨੇ। ਸੋ ਸਾਡਾ ਹਮੇਸ਼ਾ ਮਕਸਦ ਹੁੰਦਾ ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ ਦੋਸਤੋ, ਤਾਂ ਕਿ ਲੋਕ ਅਵੇਅਰ ਹੋਣ, ਲੋਕਾਂ ਨੂੰ ਪਤਾ ਲੱਗੇ ਕਿ ਸ਼ਹਿਰ 'ਚ ਕੀ ਚੱਲ ਰਿਹਾ ਹੈ। ਇਕੱਲਾ ਬਠਿੰਡਾ ਨਹੀਂ, ਬਠਿੰਡੇ ਤੋਂ ਬਾਹਰ ਵੀ ਜੇ ਕੋਈ ਬੈਠਾ ਇਹਨੂੰ ਵੀਡੀਓ ਸ਼ੇਅਰ ਕਰਿਓ। ਹਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗੈਂਗ ਹੈਗੇ ਆ ਐਕਟਿਵ ਹੁੰਦੇ ਆ, ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਆ ਤੇ ਲੁੱਟਦੇ ਆ ਉਹਨਾਂ ਨੂੰ ਲੋਕਾਂ ਨੂੰ। ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਹੋ ਚੁੱਕੀਆਂ ਨੇ ਤੇ ਪਰ ਲੋਕਾਂ ਨੂੰ ਕਈਆਂ ਨੂੰ ਕੋਈ ਵੀਡੀਓ ਨਹੀਂ ਪਹੁੰਚਦੀ, ਕਈਆਂ ਕੋਲ ਖਬਰ ਨਹੀਂ ਪਹੁੰਚਦੀ। ਇਸ ਕਰਕੇ ਅਸੀਂ ਜਿਹੜੀ ਹੈ ਵੀਡੀਓ ਟਾਈਮ ਟਾਈਮ ਤੇ ਇਹ ਜਿਹੀ ਵੀਡੀਓ ਬਣਾਉਂਦੇ ਰਹਿੰਦੇ ਨੇ। ਇਸ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ ਦੋਸਤੋ। ਤਾਂ ਪੁਲਿਸ ਅਧਿਕਾਰੀਆਂ ਦੀ ਜਿਹੜੀ ਇਸ ਤੇ ਹੈ ਉਹ ਵੀ ਹੈਗੀ ਆ ਬਾਈਟ, ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਪੁਲਿਸ ਅਧਿਕਾਰੀਆਂ ਨੇ ਇਸ ਬਾਰੇ ਕੀ ਡਿਟੇਲ ਦਿੱਤੀ ਹੈ, ਕਿਵੇਂ ਫੜਿਆ ਗਿਆ ਇਹਨਾਂ ਇਹਨਾਂ ਨੂੰ ਤੇ ਕੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ।
ਕੀ ਮਾਮਲਾ ਹੈ ਜੀ? ਅਸੀਂ ਇੱਕ ਔਰਤ ਤੇ ਤਿੰਨ ਵਿਅਕਤੀ ਫੜੇ ਕੋਤਵਾਲੀ ਮਾਮਲੇ 'ਚ।
ਕੱਲ ਸਾਡੇ ਅਹ, ਥਾਣਾ ਕੋਤਵਾਲੀ ਦੇ ਏਐਸਆਈ ਗੁਰਮੇਲ ਸਿੰਘ ਥਾਣੇ ਕੋਤਵਾਲੀ ਹਾਜ਼ਰ ਸੀ, ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ, ਜਿਹੜਾ ਵਾਸੀ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਅਬੋਹਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ, ਜੋ ਬੀਐਸਐਫ ਤੋਂ ਰਿਟਾਇਰ ਹੈ। ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਅਹ, ਰੇਲਵੇ ਸਟੇਸ਼ਨ ਤੇ ਅਠਾਈ ਤਰੀਕ ਨੂੰ ਆਇਆ ਸੀਗਾ। ਜਦੋਂ ਅਠਾਈ ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਆਪਦੀ ਉਹਨੂੰ ਚੜਾ ਕੇ ਆਪਦੇ ਦੋਸਤ ਨੂੰ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ। ਉਸ ਤੋਂ ਬਾਅਦ ਉਹ ਮੋਬਾਈਲਾਂ ਦੀ ਦੁਕਾਨ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਹਨੂੰ ਦੋ ਲੇਡੀਜ਼ ਐਕਟਿਵਾ ਤੇ ਮਿਲੀਆਂ। ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਅਹ, ਬਹਿਲਾ ਫੁਸਲਾ ਲਿਆ ਜਿਹੜਾ ਸੀ ਉਹਨੂੰ। ਉਸ ਤੋਂ ਬਾਅਦ ਉਹਨਾਂ ਦੋਸਤੀ ਕਰ ਲਈ। ਦੋਸਤੀ ਕਰਕੇ ਆਪਣੀ ਸਕੂਟੀ ਐਕਟਿਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋਂ ਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ। ਉੱਥੇ ਲਿਜਾ ਕੇ ਜਿਹੜੇ ਸੀ ਉਹਦੇ ਉਹਨੂੰ ਆਪਦੇ ਜਾਲ 'ਚ ਫਸ- ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾ ਲਏ। ਜਦੋਂ ਉਹਨੇ ਕੱਪੜੇ ਉਤਰਵਾ ਲਏ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ, ਉਹ ਇੰਟਰ ਹੋਏ। ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ, ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜ਼ਬਰਦਸਤੀ ਉਹ ਤੋਂ ਅਹ, ਡਰਾ ਧਮਕਾ ਕੇ ਲੈ ਲਿਆ। ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ ਨੱਬੇ ਹਜ਼ਾਰ ਰੁਪਏ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅਨੁਸਾਰ ਕਢਾ ਲਿਆ। ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕੋਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ, ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਅਹ, ਦੋ ਲੇਡੀਜ਼ ਹੈ, ਚਾਰ ਜੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ। ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਅਹ, ਇੱਕ ਲੇਡੀਜ਼ ਤੇ ਤਿੰਨ ਜੈਂਟਸ ਹੈ ਜਿਹੜੇ, ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਹੈ। ਤੇ ਉਹ ਫ- ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ ਚਾਲੀ ਹਜ਼ਾਰ ਰੁਪਏ ਉਹਦੇ ਕਢਵਾਏ ਗਏ ਸੀ, ਉਹ ਚਾਲੀ ਹਜ਼ਾਰ ਰੁਪਏ ਬਰਾਮਦ ਹੋ ਗਏ ਆ। ਇੱਕ ਜਿਹੜੀ ਸਕੂਟਰੀ ਤੇ ਉਹਨਾਂ ਨੇ ਕ੍ਰਾਈਮ ਕੀਤਾ ਉਹ ਬਰਾਮਦ ਅਸੀਂ ਕਰ ਲਈ ਹੈ। ਦੋ ਆਦਮੀਆਂ ਦੀ ਇਹਦੇ ਵਿੱਚ ਗ੍ਰਿਫਤਾਰੀ ਹਜੇ ਬਾਕੀ ਹੈ।
ਪਹਿਲਾਂ ਵੀ ਇਹਨਾਂ ਜਿਹੜੇ ਮੁਕੱਦਮੇ ਦਰਜ ਸੀ?
ਇਹਨਾਂ ਦੇ ਖਿਲਾਫ ਇਹਦੇ ਚ ਇੱਕ ਜ- ਜਸਪ੍ਰੀਤ ਕੌਰ ਨਾਂ ਦੀ ਲੜਕੀ ਹੈ, ਸਾਡੇ ਕੋਤਵਾਲੀ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਹਨੀ ਟ੍ਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈਗਾ। ਬਾਕੀ ਅਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ।
ਇਹ ਵੀ ਜੀ ਜਾਂ ਪਤਾ ਲੱਗੇ ਪਤੀ ਪਤਨੀ ਕਿੰਨੀ ਹੋ ਗਈ?
ਇਹਦੇ 'ਚ ਜਿਹੜੀਆਂ ਦੋ ਲੇਡੀਜ਼ ਆ, ਦੋ ਜੋੜੇ ਹੈਗੇ। ਜਿਹੜੀਆਂ ਦੋ ਲੇਡੀਜ਼, ਉਹਨਾਂ ਦੋਨੇ ਹਸਬੈਂਡ ਵੀ ਨਾਲ ਹੈਗੇ। ਇੱਕ ਜੋੜਾ ਜਿਹੜਾ ਹੈਗਾ ਰਾਮਪੁਰਾ ਦਾ ਰਹਿਣ ਵਾਲਾ, ਇੱਕ ਤਲਵੰਡੀ ਸਾਬੋ ਦਾ ਰਹਿਣ ਵਾਲਾ। ਜਿਹੜੇ ਦੋ ਲੜਕੇ ਹੈਗੇ, ਉਹ ਇੱਕ ਕੋਟੀ ਸਿੰਘਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ।
ਜੇ ਆਪਾਂ ਗੱਲ ਕਰੀਏ ਕਿ ਸਾਬਕਾ ਫੌਜੀ ਇਹਨੇ ਜਾਲ ਦੇ ਵਿੱਚ ਫਸ ਗਿਆ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਆਮ ਹੀ ਹੈ ਤੁਸੀਂ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅਨਸਰ ਹੈਗੇ, ਜਿਹੜੇ ਬਹਿਲਾ ਫੁਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਤੋਂ ਅਹ, ਬਚਣਾ ਚਾਹੀਦਾਗਾ। ਜਿਹੜੇ ਅਹ, ਮਾੜੇ ਕੰਮ ਲੋਕੀ ਕਰਦੇ ਹੈਗੇ, ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਨਾ ਹੀ ਚੰਗਾ ਹੈਗਾ।
ਇਹ ਸਾਬਕਾ ਫੌਜੀ ਜਿਹੜਾ ਬੰਦਾ ਫਸਾ ਗਿਆ ਉਹਨੂੰ?
ਹਾਂਜੀ, ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਗਾ ਜੀ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।